ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚਾ ਮੀਡੀਆ ਤੇ ਸਮੁੱਚੇ ਸੰਸਾਰ ਭਰ ਦੀ ਸੰਗਤ, ਗੁਰੂ ਨਾਨਕ ਨਾਮ ਲੇਵਾ ਸਾਰੇ ਸਿੱਖ ਜਾਣਦੇ ਆ ਕਿ 2020 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਸਰੂਪ ਗਾਇਬ ਹੋਣ ਦੀ ਰਿਪੋਰਟ ਡਾਕਟਰ ਈਸ਼ਰ ਸਿੰਘ ਦੀ ਸੁਪਰਵਿਜ਼ਨ 'ਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਸ਼ਰ ਕੀਤੀ ਗਈ ਸੀ। ਤੇ ਜਿਸ ਸਬੰਧ ਵਿੱਚ ਜਿੰਨੇ ਵੀਰ ਖੜੇ ਆ, ਰਣਜੀਤ ਸਿੰਘ ਦਮਦਮੀ ਟਕਸਾਲ, ਭਾਈ ਤਰਲੋਚਨ ਸਿੰਘ ਸੋਹਲ, ਭਾਈ ਸਰੂਪ ਸਿੰਘ ਪੁੱਚਰ, ਭਾਈ ਇਨਸਾਨ ਸਿੰਘ ਸਿਆਲਕਾ, ਸਾਰੇ ਹੀ ਜਾਣੇ ਉੱਥੇ ਇਕੱਠੇ ਹੋ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੂਹਰੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਮੋਰਚਾ ਲਗਾਇਆ ਸੀਗਾ। 40 42 ਦਿਨ ਮੋਰਚਾ ਬੜਾ ਪੀਸਫੁਲੀ ਚੱਲਿਆ। 41ਵੇਂ ਦਿਨ ਇਹਨਾਂ ਨੇ ਗੁੰਡਾਗਰਦੀ ਕੀਤੀ, ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਸਿੰਘਾਂ ਦੇ ਹੱਡ ਭੰਨੇ, ਦਸਤਾਰਾਂ ਰੋਲੀਆਂ, ਭਾਈ ਰਣਜੀਤ ਸਿੰਘ ਹੁਣਾਂ ਦੀ ਦਸਤਾਰ ਨੂੰ ਵੀ ਰੋਲਿਆ ਗਿਆ, ਦਾਸ ਤਰਲੋਚਨ ਸਿੰਘ ਸੋਹਲ ਹੁਣਾਂ ਦਾ ਲੱਕ ਫ੍ਰੈਕਚਰ ਕੀਤਾ, ਭਾਈ ਸਰੂਪ ਸਿੰਘ ਭੁੱਚਰ ਖੜ੍ਹੇ ਆ, ਇਹਨਾਂ ਦੀ ਬਾਂਹ ਤੋੜੀ ਗਈ, ਹੋਰ ਅਨੇਕਾਂ ਸਿੰਘਾਂ ਨੂੰ ਜ਼ਖਮੀ ਕੀਤਾ। ਤੇ ਉਲਟਾ ਸਾਨੂੰ ਉਹਦਾ ਦਿੱਤਾ ਕਿ ਇਹਨਾਂ ਨੇ ਮੰਗ ਮੰਨਣ ਦਾ ਕਿ 177 ਨੰਬਰ FIR ਦਰਜ ਕੀਤੀ ਗਈ ਜਿਹੜੀ ਕ੍ਰਾਸ ਆ, ਤੇ 296 ਨੰਬਰ ਮੇਰੇ ਇਕੱਲੇ ਉੱਪਰ, ਦੋ FIRਾਂ ਸਾਡੇ ਤੇ ਦਰਜ ਕੀਤੀਆਂ, ਇਨਸਾਫ ਨਹੀਂ ਦਿੱਤਾ। ਪਰ ਅੱਜ ਮਾਨਯੋਗ ਹਾਈ ਕੋਰਟ ਦਾ ਡੰਡਾ ਤੇ ਬਲਦੇਵ ਸਿੰਘ ਵਡਾਲਾ ਹੁਣਾਂ ਦੇ ਯਤਨਾਂ ਸਦਕਾ FIR ਦਰਜ ਹੁੰਦੀ ਆ 5 ਸਾਲ ਬਾਅਦ। ਤੇ ਸਾਡਾ ਅੱਜ ਦਾ ਇੱਥੇ ਆਉਣ ਦਾ ਇੱਕੋ ਹੀ ਮਕਸਦ ਹੈ ਕਿ ਜੇ ਸਾਡੇ ਵਰਗੇ ਬੰਦੇ ਦੇ ਉੱਤੇ FIR ਦਰਜ ਹੋਈ ਹੋਵੇ ਤੇ ਸਾਡੇ ਪਸ਼ੂ ਡੰਗਰ ਵੀ ਖੋਲ੍ਹ ਦਿੱਤੇ ਜਾਂਦੇ ਆ, ਸਾਡੇ ਬੱਚਿਆਂ ਨੂੰ, ਸਾਡੀਆਂ ਬੀਬੀਆਂ ਨੂੰ ਘਰੇ ਬਹਿਣਾ ਮੁਸ਼ਕਲ ਹੋ ਜਾਂਦਾ ਆ। ਇੱਥੇ ਮਾਨਯੋਗ ਅਦਾਲਤ ਵੱਲੋਂ ਵੀ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਰਿਜੈਕਟ ਕਰ ਦਿੱਤੀਆਂ ਗਈਆਂ, ਪਰ ਕਿਸੇ ਦੇ ਘਰ ਵੱਲ ਨੂੰ ਕੋਈ ਪੁਲਿਸ ਦੀ ਗੱਡੀ ਨਹੀਂ ਗਈ। ਸੋ ਇਸ ਕਰਕੇ ਅੱਜ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਹਿਣ ਆਏ ਆ ਕਿ ਜਿਹੜੀਆਂ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਗਏ ਆ, ਦੋ FIR 177 number ਤੇ 296, ਉਹ ਰੱਦ ਕੀਤੇ ਜਾਣ। ਇਹਨਾਂ ਦੇ ਉੱਪਰ ਜਿਹੜਾ ਕ੍ਰਾਸ ਕੇਸ ਹੋਇਆ, ਜਿਹਦੇ ਰਿਜ਼ਲਟ ਆਏ ਆ 307 ਦੇ, 326 ਦੇ, 325 ਦੇ, ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਦੂਜੀ ਗੱਲ, ਜਿਹੜਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਡੰਡੇ ਦੇ ਨਾਲ FIR ਦਰਜ ਹੋਈ ਆ, ਉਹ ਬੰਦਿਆਂ ਨੂੰ ਫੜ ਕੇ ਇੱਥੇ ਸਲਾਖਾਂ ਅੰਦਰ ਲਿਆਂਦਾ ਜਾਵੇ, ਉਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇ, ਉਹਨਾਂ ਕੋਲ ਪੁੱਛਿਆ ਜਾਵੇ ਕਿ ਸਤਿਗੁਰੂ ਸਾਹਿਬ ਦੇ 328 ਸਰੂਪ ਕਿੱਥੇ ਆ, ਕਿਹਨੂੰ ਵੇਚੇ ਤੇ ਕਿਹਦੇ ਕਹਿਣ ਤੇ ਵੇਚੇ। ਸੋ ਜੇ ਇਹ ਪੁਲਿਸ ਨੇ ਢਿੱਲੀ ਕਾਰਗੁਜ਼ਾਰੀ ਰੱਖੀ, ਅੱਜ ਦਾ ਸਾਡਾ ਮੰਗ ਪੱਤਰ ਦਾ ਪ੍ਰੋਗਰਾਮ ਆ, ਅਗਲਾ ਸਭਾ ਦੇ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਆ, ਇਹਨਾਂ ਦੀ ਸਮਾਪਤੀ ਤੋਂ ਮਗਰੋਂ ਵੱਡਾ ਇਕੱਠ ਕਰਕੇ ਫਿਰ ਵੱਡਾ ਪ੍ਰੋਗਰਾਮ ਦਿੱਤਾ ਜਾਊਗਾ।
ਕੀ ਲੱਗਦਾ ਕਿ ਅਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋ ਪਾ ਰਹੀ?
ਦੇਖੋ ਜੀ, ਇਹ ਤਾਂ ਲੱਗਦਾ ਹੈ ਆ ਕਿ ਉਦੋਂ ਪੁਲਿਸ ਦੇ ਜਿਹੜੇ ਅੱਜ ਅਫਸਰ ਵਿੱਚ ਵੀ ਹੈਗੇ, ਮੈਂ ਨਾਂ ਲੈਣਾ ਠੀਕ ਨਹੀਂ ਸਮਝਦਾ ਕਿਉਂਕਿ ਉਹਨਾਂ ਦੇ ਵਿੱਚੋਂ ਕਈਆਂ ਦੇ ਹੁਣ ਸੈੱਟ ਵਿੱਚ ਵੀ ਨਾਂ ਆਏ ਆ, ਉਹਨਾਂ ਨੇ ਤੇ ਕੋਲ ਖੜੋ ਖੜੋ ਕੇ ਕਟਵਾਇਆ ਸੀ, ਤਸ਼ੱਦਦ ਕਰਵਾਇਆ ਸੀ, ਉਹ ਤਾਂ ਮੋਹਰਾ ਬਣੇ ਸੀ। ਸਾਰਾ ਕੁਝ ਹੁੰਦੇ ਜਾਣਦਿਆਂ ਹੋਇਆਂ ਵੀ ਉਦੋਂ ਦੇ ਜਿਹੜੇ ਸੀਪੀ ਸੀ ਜਾਣਬੁੱਝ ਕੇ ਸਾਡੇ ਤੇ ਪਰਚੇ ਕੀਤੇ, ਤਸ਼ੱਦਦ ਕਰਾਇਆ, ਚੋਰ ਕੁੱਤੀ ਰਲੇ ਹੋਏ ਸੀ। ਤੇ ਅੱਜ ਵੀ ਜਿਹੜੀ ਇਹਨਾਂ ਦੀ ਅੰਦਰ ਖਾਤੇ ਭਿਆਲੀ ਆ, ਉਹ ਜੱਗ ਜ਼ਾਹਰ ਹੋ ਰਹੀ ਆ ਵੀ ਇਹ ਉਹਨਾਂ ਦੇ ਘਰਾਂ ਨੂੰ ਜਾ ਹੀ ਨਹੀਂ ਰਹੇ। ਤੇ ਸਰਕਾਰ ਵਾਹ ਵਾਹ ਖੱਟ ਰਹੀ ਆ ਕਿ ਅਸੀਂ ਪਰਚਾ ਕਰਤਾ। ਸਰਕਾਰ ਨੇ ਪਰਚਾ ਨਹੀਂ ਕੀਤਾ, ਹਾਈ ਕੋਰਟ ਦੇ ਡੰਡੇ ਨੇ ਪਰਚਾ ਕਰਵਾਇਆ ਆ। ਪਰ ਅਸੀਂ ਸਰਕਾਰ ਦੇ ਫਿਰ ਵੀ ਇਸ ਕੰਮ ਨੂੰ welcome ਕਹਿੰਦੇ ਆ ਜਿਹੜਾ ਕੱਲ ਉਹਨਾਂ ਨੇ ਸੈੱਟ ਬਣਾਈ ਆ, ਪਰ ਸੈੱਟ ਸੈੱਟ ਹੋਣ ਵਾਸਤੇ ਨਾ ਬਣਾਈ ਜਾਵੇ, ਸੈੱਟ ਇਨਵੈਸਟੀਗੇਸ਼ਨ ਵਾਸਤੇ ਬਣਾਈ ਜਾਵੇ ਤੇ ਬਹੁਤ ਚੰਗਾ ਹੋਊਗਾ।
ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰ ਰਹੀ।
ਬਿਲਕੁਲ, ਹਾਲ ਦੀ ਘੜੀ ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਆ, ਕਿਉਂਕਿ ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਸਾਰੇ ਜਿਹੜੇ ਇਹ ਇੱਥੋਂ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਸਿੰਦੇ ਆ, ਇਹ ਜਿੰਨੇ ਵੀ ਲੋਕ ਆ 16 ਦੇ 16 ਲਗਭਗ ਸ਼੍ਰੀ ਹਰਮੰਦਰ, ਸੌਰੀ, ਦਰਬਾਰ ਸਾਹਿਬ ਦੇ ਨੇੜੇ ਤੇੜੇ ਹਰਮੰਦਰ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਰਹਿਣ ਵਾਲੇ ਲੋਕ ਆ। ਇਹ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਵੀ ਨਹੀਂ ਹੋਣੇ, ਮਤਲਬ ਉੱਥੇ ਡਿਊਟੀਆਂ ਕਰਨ ਵਾਲੇ ਆ। ਇਹਨਾਂ ਕੋਲ ਹੋਇਆ ਜੋ ਵੀ ਹੋਇਆ, ਇਹਨਾਂ ਨੂੰ ਫੜਨ ਵਾਸਤੇ ਹਜੇ ਤੱਕ ਕੋਈ ਪੁਲਿਸ ਦਾ ਬੰਦਾ ਗਿਆ ਹੀ ਨਹੀਂ।
ਐਸਜੀਪੀਸੀ ਕਹਿ ਰਹੀ ਸਰਕਾਰ ਦਖਲਅੰਦਾਜ਼ੀ ਨਾ ਕਰੇ ਇਸ ਮਾਮਲੇ 'ਚ।
ਐਸਜੀਪੀਸੀ ਖੁਦ ਦਖਲਅੰਦਾਜ਼ੀ ਕਰਦੀ ਰਹੀ ਆ। ਜਦੋਂ ਐਸਜੀਪੀਸੀ ਨੇ ਚੋਰਾਂ ਨੂੰ ਛੁਪਾ ਕੇ ਰੱਖਿਆ, ਆ ਜਿਹੜੇ ਦੋਸ਼ੀ ਅੱਜ 16 ਜਨਤਕ ਹੋਏ ਆ, ਐਸਜੀਪੀਸੀ ਤੇ ਥੁੱਕ ਕੇ ਚੱਟਣ ਵਾਲੀ ਸੰਸਥਾ ਬਣ ਗਈ। ਗੋਬਿੰਦ ਸਿੰਘ ਲੌਂਗੋਵਾਲ ਕਹਿੰਦਾ ਕਿ ਇਹਨਾਂ ਦੇ ਉੱਤੇ ਫੌਜਦਾਰੀ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਤੇ ਬਾਅਦ ਵਿੱਚ 8 ਦਿਨਾਂ ਬਾਅਦ ਮੁੱਕਰ ਜਾਂਦਾ ਕਿ ਸੰਸਥਾ ਜਿਹੜੀ ਆ ਸਕਸ਼ਮ ਆ। ਫਿਰ ਦੂਜੀ ਗੱਲ ਇਹ ਆ ਵੀ ਅਗਲਾ ਤੁਹਾਡਾ ਸਵਾਲ ਹੋਊਗਾ ਕਿ ਤੁਸੀਂ ਕਿਉਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਕਸਟੋਡੀਅਨ ਨਹੀਂ ਹੈਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪਿੰਡਾਂ 'ਚ ਹੁੰਦੀ, ਉੱਥੇ ਐਸਜੀਪੀਸੀ ਜਾਂਦੀ ਨਹੀਂ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਐਸਜੀਪੀਸੀ ਦੇ ਪ੍ਰਬੰਧ ਤੇ ਹੋਈ ਆ, ਤੇ ਆਹ ਗੁਰੂ ਨਾਨਕ ਨਾਮ ਲੇਵਾ ਸਿੱਖ ਖੜੇ ਆ। ਇਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆ ਬਿਲਕੁਲ ਨਿਰਮੂਲ ਇਹ ਹੈਗਾ, ਬਹੁਤ ਨੀਵੇਂ ਪੱਧਰ ਦਾ। ਐਸਜੀਪੀਸੀ ਦਾ ਪ੍ਰਧਾਨ ਤੇ ਸੁਖਬੀਰ ਬਾਦਲ ਦੀ ਰਖੇਲ ਬਣ ਕੇ ਵੋਟਾਂ ਮੰਗਦਾ ਫਿਰਦਾ, ਉਹ ਸਿਆਸਤ ਉਹਨੂੰ ਯਾਦ ਨਹੀਂ ਆਉਂਦੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਵਾਸਤੇ ਜੇ ਸਰਕਾਰ ਨੇ ਹਾਈ ਕੋਰਟ ਦੇ ਡੰਡੇ ਨਾਲ ਇਹ ਪਰਚਾ ਦਰਜ ਕੀਤਾ ਤੇ ਸਰਕਾਰ ਇਮਾਨਦਾਰੀ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਵਾ ਕੇ ਚੋਰਾਂ ਨੂੰ ਸਲਾਖਾਂ ਅੰਦਰ ਦੇਵੇ।
ਹੁਣ ਲੱਗਦਾ ਆਸ ਹੈ ਕਿ ਹੁਣ ਗੁਰਪ੍ਰੀਤ ਸਿੰਘ ਭੁੱਲਰ ਜੀ ਸਿੱਟ ਦੇ ਵਿੱਚ ਜਿਹੜੇ ਹੁਣ ਸ਼ਾਮਿਲ ਹੋਏ ਨੇ, ਤਾਂ ਆਸ ਬੱਝੀ ਹੈ ਜੀ ਕੋਈ?
ਦੇਖੋ ਜੀ, ਜਦੋਂ ਤੱਕ ਸਾਸ ਆ ਉਦੋਂ ਤੱਕ ਆਸ ਹੁੰਦੀ ਆ। ਆਸ ਕਰਕੇ ਆਏ ਆ, ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਆ, ਸਾਨੂੰ ਵੀ ਇਸ ਦੇਸ਼ ਦੇ ਕਾਨੂੰਨ ਉੱਤੇ ਭਰੋਸਾ ਕਰਕੇ ਅਸੀਂ ਵੀ ਅੱਜ ਆਏ ਆ ਵੀ ਚਲੋ 5 ਸਾਲ ਪਹਿਲਾਂ ਤਾਂ ਸਾਡੇ ਹੱਡ ਤੋੜਤੇ ਸੀ, ਸ਼ਾਇਦ ਅੱਜ ਕੋਈ ਸਾਨੂੰ ਰਿਲੀਫ ਮਿਲੇ।
ਠੀਕ ਠੀਕ ਠੀਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
5 ਸਾਲ ਬਾਅਦ ਜਿਹੜੀ FIR ਦਰਜ ਹੋਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਤੇ 328 ਪਾਵਨ ਸਰੂਪ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਉਸ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਕਮਿਸ਼ਨਰ ਸਾਹਿਬ ਨੂੰ ਇੱਕ ਐਪਲੀਕੇਸ਼ਨ, ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ ਕਿ ਜਿਹੜੀ ਪਿਛਲੇ ਦਿਨੀ ਉਹਨਾਂ ਨੇ ਬਾਹਰੋਂ ਬਾਹਰ ਜ਼ਮਾਨਤਾਂ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਲਾਈਆਂ ਤੇ ਉਹਨਾਂ ਦੀਆਂ ਰਿਜੈਕਟ ਹੋਈਆਂ ਅਦਾਲਤ ਵੱਲੋਂ, ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਤੇ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਤੇ ਉਹਨਾਂ ਦੀ ਛਾਣਬੀਣ ਕੀਤੀ ਜਾਵੇ, ਚੰਗੀ ਤਰ੍ਹਾਂ ਛਾਣਬੀਣ ਕਰਕੇ ਤੇ ਉਹਨਾਂ ਕੋਲ ਪੁੱਛਗਿੱਛ ਕਰਕੇ ਇਹ ਪਤਾ ਲਾਇਆ ਜਾਵੇ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਉਹ ਕਿੱਥੇ ਨੇ, ਕਿਸ ਹਾਲਤ ਵਿੱਚ ਨੇ, ਤੇ ਉਹਨਾਂ ਦਾ ਪਤਾ ਲਾਇਆ ਜਾਵੇ। ਜੇਕਰ ਉਹ ਬਾਹਰੋਂ ਬਾਹਰ ਇਸ ਤਰ੍ਹਾਂ ਹੀ ਜ਼ਮਾਨਤਾਂ ਕਰਾ ਜਾਂਦੇ ਤੇ FIR ਕਰਨ ਦਾ ਕੋਈ ਬਹੁਤਾ ਜ਼ਿਆਦਾ ਵਾ ਉਹ ਰਿਜ਼ਲਟ ਨਹੀਂ ਨਿਕਲਦਾ, ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਉਹ ਜਿਹੜੀ ਚੀਜ਼ ਵਾਸਤੇ ਕੀਤੇ ਆ, FIR ਦਰਜ ਕੀਤੀ ਆ, ਜਿਹਦੀ ਛਾਣਬੀਣ ਕਰਨ ਵਾਸਤੇ ਕੀਤੀ, ਉਹ ਤਾਂ ਰਹਿ ਜਾਣੀ ਉੱਦਾਂ ਦੀ ਉੱਦਾਂ ਹੀ। ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ।
ਖਾਲਸਾ ਜੀ, ਪਿਛਲੇ ਦਿਨੀ ਅੰਮ੍ਰਿਤਸਰ ਪੁਲਿਸ ਕਮਿਸ਼ਨ ਵੱਲੋਂ ਇੱਕ ਸਿੱਟ ਬਣਾਈ ਗਈ ਸੀਗੀ ਇਹਦੇ ਖਿਲਾਫ ਵਿਰੁੱਧ, ਉਹਦੇ ਬਾਰੇ ਕੀ ਕਹਿਣਾ?
ਇਹ ਸੈੱਟ ਦਾ ਰਿਜ਼ਲਟ ਤੇ ਆਊਗਾ ਕੁਝ ਸਮੇਂ ਬਾਅਦ, ਜੇ ਕੋਈ ਰਿਜ਼ਲਟ ਦਿੰਦੀ ਹੈ ਸੈੱਟ ਤੇ, ਨਹੀਂ ਤੇ ਕਈ ਵਾਰ ਸੈੱਟ ਕਰਨ ਵਾਸਤੇ ਵੀ ਸੈੱਟ ਬਣਦੀ ਹੈ, ਕਿਉਂਕਿ ਉਸ ਸਾਰੇ ਮਸਲੇ ਨੂੰ ਜਿਹੜਾ ਵਾ ਉਹ ਕਈ ਅੱਗੇ ਵੀ ਸੈੱਟਾਂ ਬਣੀਆਂ ਤੇ ਜਦੋਂ ਸਿੱਟਾਂ ਬਣਦੀਆਂ ਵਾ ਤੇ ਉਦੋਂ ਬਾਅਦ ਉਹ ਕੰਮ ਨੂੰ ਹੀ ਸੈੱਟ ਕਰ ਦਿੱਤਾ ਜਾਂਦਾ ਵਾ, ਕੰਮ ਹੀ ਖਤਮ ਕਰ ਦਿੱਤਾ ਜਾਂਦਾ ਵਾ। ਇਹ ਹੁਣ ਸੈੱਟ ਦਾ ਰਿਜ਼ਲਟ ਜਿਹੜਾ ਉਹ ਆਉਣ ਵਾਲੇ ਸਮੇਂ 'ਚ ਆਪਣੇ ਸਾਹਮਣੇ ਆਊ।
ਖਾਲਸਾ ਜੀ, ਬੜੇ ਲੰਮੇ ਟਾਈਮ ਦਾ ਸੰਘਰਸ਼ ਹੈ ਤੁਹਾਡਾ, ਆਮ ਪਾਰਟੀ ਸਰਕਾਰ ਨੂੰ ਵੀ 4 ਸਾਲ ਦੇ ਕਰੀਬ ਹੋ ਗਏ ਆ, ਹੁਣ ਆ ਕੇ ਤੁਹਾਡੀ ਥੋੜ੍ਹੀ ਬਹੁਤੀ ਸੁਣਵਾਈ ਹੋਣ ਨੂੰ ਦਿਖ ਰਹੀ ਹੈ। ਅੱਗੇ ਤੁਹਾਨੂੰ ਲੱਗਦਾ ਕਿ ਉਹਨਾਂ ਤੇ ਹੋਏਗੀ?
ਨਹੀਂ, ਪਰ ਸਾਨੂੰ ਅਜੇ ਵੀ ਇਸ ਗੱਲ ਦਾ ਸ਼ੱਕ ਜਿਹਾ ਵਾ ਕਿ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਸੀ, ਕਿਤੇ ਇਹ ਵੀ ਸਰਕਾਰ ਉਸੇ ਤਰ੍ਹਾਂ ਨਾ ਕਰੇ, ਕਿਉਂਕਿ ਇਹ ਵਾਹਵਾ ਖੱਟਣ ਵਾਸਤੇ ਚਲੋ ਜਾਂ ਕੋਰਟ ਨੇ ਦਬਾਅ ਬਣਾਇਆ ਤੇ ਕੋਰਟ ਨੇ ਰਿਜ਼ਲਟ ਦੇ ਦਿੱਤਾ ਤੇ FIR ਦਰਜ ਹੋ ਗਈ, ਤੇ FIR ਕਾਗਜ਼ਾਂ ਦੇ ਵਿੱਚ ਹੀ ਨਾ ਰਹਿ ਜੇ ਤੇ ਕੋਈ ਕਾਰਵਾਈ ਨਾ ਹੋਵੇ, ਫਿਰ ਤਾਂ ਇਹ ਸਰਕਾਰ ਜਿਹੜੀ ਆ ਇਹ ਵੀ ਉਹਨਾਂ ਦੂਜੀਆਂ ਸਰਕਾਰਾਂ ਵਾਂਗੂ ਉਸੇ ਕਤਾਰ ਦੇ ਵਿੱਚ ਹੀ ਖੜੀ ਹੋਊਗੀ।
ਕੱਲਾ ਅੱਜ ਕਿਹੜਾ ਮੰਗ ਪੱਤਰ ਤੱਕ ਸੀਮਿਤ ਰਹੋਗੇ ਜਾਂ ਨੈਕਸਟ ਸਟੈਪ ਕੀ ਰਹੇਗਾ?
ਨਹੀਂ, ਹੁਣ ਇੱਕ ਵਾਰ ਤੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਹੈ, ਜੇ ਉਸ ਤੇ ਸਾਡੀ ਕੋਈ ਸੁਣਵਾਈ ਹੁੰਦੀ ਆ, ਕਾਰਵਾਈ ਕਰਦੇ ਆ, ਠੀਕ ਹੈ, ਨਾ ਹੋਇਆ ਤੇ ਦਰੀਆਂ ਅਸੀਂ ਰੱਖੀਆਂ ਵਾ, ਫੇਰ ਝਾੜ ਕੇ ਜਿਹੜੀਆਂ ਵਾ ਉਹ ਵਿਛਾਵਾਂਗੇ। ਤੇ ਹੁਣ ਵਿਛਾਵਾਂਗੇ ਅਸੀਂ, ਕਿਉਂਕਿ ਹੁਣ ਪ੍ਰਸ਼ਾਸਨ ਦੇ ਕੋਲ ਗੱਲ ਆ ਗਈ ਆ। ਜੇ ਪ੍ਰਸ਼ਾਸਨ ਆਨਾਕਾਨੀ ਕਰੂਗਾ ਤੇ ਹੁਣ ਪ੍ਰਸ਼ਾਸਨ ਦੇ ਇਹ ਦਲੀਜਾਂ ਤੇ ਵਿਛਾਵਾਂਗੇ ਜੀ।
ਠੀਕ।
ਹਾਂਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਤੇ ਕਰਾਂਗੇ, ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਜੀ।
ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਜੀ?
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੋਈ ਨਹੀਂ, ਮੈਮੋਰੰਡਮ ਜਿਹੜਾ ਹੈਗਾ ਇਹਦੇ ਬਾਰੇ ਸਾਰਾ ਜੋ ਵੀ ਉਹਨਾਂ ਦਾ ਗ੍ਰੀਵੈਂਸ ਹੈਗਾ ਨਾ ਪੂਰਾ ਇਹਨੂੰ ਵੇਖ ਕੇ, ਐਗਜ਼ਾਮਿਨ ਕਰਕੇ ਜੋ ਵੀ ਐਜ਼ ਪਰ ਲਾ ਬਣਦੀ ਕਾਰਵਾਈ ਸਾਰੀ ਠੀਕ ਕਰਾ ਦਾਂਗੇ। ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.